ਸਰ, ਅੱਜ ਕੀ ਕਾਰਵਾਈ ਹੋਈ ਹੈ ਇੱਥੇ?
ਅੱਜ ਮੁਕੱਦਮਾ ਨੰਬਰ ਇੱਕ ਸੌ ਚਾਰ ਦੇ ਵਿੱਚ ਮੁੱਖ ਥਾਣਾ ਸਿਟੀ ਗੁਰਿੰਦਰ ਸਿੰਘ ਸਰਪੰਚ ਵਾਸੀ ਹੱਪੋਵਾਲ ਨੂੰ ਜਿਹੜੀਆਂ ਗੋਲੀਆਂ ਮਰਵਾਈਆਂ ਗਈਆਂ ਸੀ, ਉਸ ਸੰਬੰਧੀ ਜਿਹੜਾ ਉੱਚ ਦੋਸ਼ੀ ਜਿਹੜਾ ਜਸਕਰਨ ਸਿੰਘ ਕਰਨ ਸਿੰਘ ਅਹ ਉਹਦੀ ਇਸ ਜੱਸਾ ਨੂੰ ਗ੍ਰਿਫਤਾਰ ਕੀਤਾ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਨੇ ਪੁੱਛਤਾਛ ਦੌਰਾਨ ਜਿਹੜੀ ਆ ਮੁੱਖ ਅਫਸਰ ਨੂੰ ਇਨਕਸ਼ਾਫ ਕੀਤਾ ਸੀ ਵੀ ਉਸ ਵਾਰਦਾਤ ਤੇ ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਥੀਆਂ ਨੂੰ ਜਿਹੜੇ ਵੈਪਨ ਦਵਾਏ ਸੀ ਤੇ ਉਹਨਾਂ ਦੀ ਬਰਾਮਦਗੀ ਲਈ ਜਿਹੜੇ ਐਸਐਚਓ ਸਾਹਿਬ ਨੂੰ ਸਿਟੀ ਥਾਣਾ ਸਦਰ ਬੰਗਾ ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ ਪੁਲਿਸ ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ ਮੁੱਖ ਅਫਸਰ ਤੇ ਪੁਲਿਸ ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਨਾਲ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਇਹ ਕਿੰਨੇ ਫਾਇਰ ਹੋਏ ਆ?
ਉਸ ਦੋਸ਼ੀ ਵੱਲੋਂ ਜਿਹੜਾ ਉਹਨੇ ਘਬਰਾਹਟ ਚੱਕ ਤਿੰਨ ਰਾਉਂਡ ਜਿਹੜੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਜਿਸ ਵਿੱਚ ਮੁੱਖ ਅਫਸਰ ਥਾਣਾ ਸਿਟੀ ਬੰਗਾ ਵੱਲੋਂ ਵੀ ਉਹਦੇ ਜਵਾਬੀ ਫਾਇਰ ਵਿੱਚ ਦੋ ਰਾਉਂਡ ਜਿਹੜੇ ਫਾਇਰ ਕੀਤੇ।
ਤੇ ਗੋਲੀ ਕਿਸੇ ਪੁਲਿਸ ਮੁਲਾਜ਼ਮ ਦੇ ਜਾਂ ਦੋਸ਼ੀ ਤੇ ਗੋਲੀ ਲੱਗੀ?
ਅਹ ਉਸ ਜਿਹੜੀ ਫਾਇਰਿੰਗ ਦੌਰਾਨ ਜਿਹੜੀ ਇਹਨੇ ਆਪਣੇ ਬਚਾਅ ਵਿੱਚ ਪੁਲਿਸ ਪਾਰਟੀ ਪਹਿਲਾਂ ਹੀ ਅਲਰਟ ਸੀ ਤੇ ਉਹ ਆਪਣੀ ਸੇਫ ਪੋਜੀਸ਼ਨ 'ਚ ਹੋ ਗਈ।
ਇਹ ਕਿਸ ਮਾਮਲੇ ਦੇ ਵਿੱਚ ਲੜੀਂਦਾ ਸੀਗਾ?
ਇਹਨੇ ਗੁਰਵਿੰਦਰ ਸਿੰਘ ਅਹ ਸਰਪੰਚ ਪਿੰਡ ਇਹਦੇ ਕੋਲੋਂ ਜਿਹੜਾ ਗੋਲੀਆਂ ਮਾਰਵਾਈਆਂ ਸੀ। ਇਹਨਾਂ ਜਿਹੜੀ ਪੁਰਾਣੀ ਆਪਣੀ ਦੁਸ਼ਮਣੀ ਸੀ, ਉਸ ਸੰਬੰਧ ਵਿੱਚ ਇਹਨੇ ਆਪਣੇ ਸਾਥੀਆਂ ਦੇ ਨਾਲ ਅਹ ਜਿਹੜਾ ਵਾਰ ਕਰਵਾਈ ਸੀ।
ਅੱਛਾ, ਗੱਲ ਸੁਣ ਮੈਨੂੰ।
ਅਸੀਂ ਚੱਲੀਏ ਫਿਰ, ਆਪਾਂ ਕਰੀਏ ਕੰਮ ਧੰਦਾ, ਅਸੀਂ ਆਪਣਾ ਕੰਮ ਕਰੀਏ।
ਹਾਂ, ਚਲੋ ਚਲੋ, ਆ ਹੈਪੀ ਉਹਨਾਂ ਨੇ ਬਾਅਦ ਚ ਲੈਣੀ।
ਹਾਂਜੀ ਹਾਂਜੀ, ਤੁਹਾਡੇ ਵੱਲੋਂ ਸਾਡੇ ਵੱਲੋਂ ਹੀ ਸਭ ਤੁਹਾਡੇ ਵੱਲੋਂ ਵੀ ਆਈ ਹੋਈ ਹੈ।
ਤੁਹਾਡੇ ਵੱਲੋਂ ਹਾਂਜੀ।
ਵੀ ਅਸੀਂ ਇੱਦਾਂ ਦਾ ਮੌਕੇ ਤੇ ਆਏ ਤੇ ਟੀਮ ਵੀ ਆਈ ਹੋਈ ਹੈ, ਟੀਮ ਆਪਣਾ ਕੰਮ ਕਰ ਰਹੀ ਹੈ ਤੇ ਨਾਲ ਹੀ ਤੁਸੀਂ ਆਹ ਮਾੜੀ ਇੱਧਰ ਚੱਕ ਦੇ ਹੋਏ, ਇੱਕ ਵਾਰੀ ਸਾਰੀ ਚੀਜ਼ਾਂ ਇੱਥੇ ਦਿਖਾ ਦੇਣੀਆਂ ਆਹ ਮਾਰਕਿੰਗ ਵਾਲੀਆਂ ਹੀ।
ਇੱਕ ਮਿੰਟ, ਉਹ ਬਣਾ ਲਾ। ਠੀਕ ਹੈ।
ਫਿਰ ਉਸ ਤੋਂ ਬਾਅਦ ਜਦੋਂ ਚੱਕਣ ਲੱਗਣਾ ਤਾਂ ਮਾੜੀ ਜਿਹੀ ਵੀਡੀਓ ਕਰ ਦਿਓ।
ਨਹੀਂ, ਕੋ ਮੇਰੇ ਵਾਲਾ ਵੀ ਆ ਫੜ ਲਈ ਪੁੱਤ, ਪੜਦੇ ਮੜ ਜਿਹਾ। ਨਹੀਂ ਨਹੀਂ ਨਹੀਂ।
ਆ ਜਾ ਆ ਜਾ।
ਅਮਨ।
ਇਹ ਦੱਸ ਕਿੱਥੇ ਕਿੱਥੇ ਫੇਰ ਆਉਣ।
ਆ ਫੇਰ
ਹਲਕਾ ਹਲਕਾ ਛੀਨਾ ਪਾ ਕੇ
ਹਾਂ।
ਦੇਖੀ ਵੀਰ।
ਪੜਦੇ ਮੜ ਜਿਹਾ।
ਨਹੀਂ ਨਹੀਂ ਬਸ ਬਸ।
ਓਏ ਹਾਂ, ਜੇ ਤੇਰੀ ਆ ਜਾ, ਆ ਜਾ ਜੀ।
ਅਮਨ।
ਇਹਦਾ ਵੀ ਕਿੱਥੇ ਕਿੱਥੇ ਫੇਰ ਆਉਣ।
ਹਲਕਾ ਹਲਕਾ ਚੀਨਾ ਪਾ ਕੇ।
ਦੇਖੀ ਵੀਰਾ। ਆਪਣੇ ਇਧਰ ਆ ਜਾਓ।
ਹਾਂਜੀ ਹਾਂਜੀ, ਸਾਡੇ ਵੱਲੋਂ ਸਾਡੇ ਵੱਲੋਂ ਹੀ ਸਭ ਤੁਹਾਡੇ ਵੱਲੋਂ ਲਾਈ ਹੋਈ ਹੈ।
ਤੁਹਾਡੇ ਹੈ ਜੀ।
ਵੀ ਅਸੀਂ ਇੱਦਾਂ ਦਾ ਰਸਤੇ ਤੇ ਆਇਆ ਤੇ ਫੋਨ ਵੀ ਆਈ ਹੈ, ਪਰਮਾਤਮਾ ਕੰਮ ਕਰ ਰਹੀ ਹੈ ਤੇ ਨਾਲ ਹੀ ਤੁਸੀਂ ਆਹ ਮਾੜੀ ਇੱਧਰ ਨੂੰ ਫੋਟੋ ਚੱਕ ਦੇ ਹੋਏ, ਇੱਕ ਵਾਰੀ ਸਾਰੀ ਚੀਜ਼ਾਂ ਇੱਦਾਂ ਦਿਖਾ ਦੇਣੀਆਂ ਆਹ ਮਾਰਕਿੰਗ ਵਾਲੀਆਂ ਹੀ।
ਇੱਕ ਮਿੰਟ, ਉਹ ਬਣਾ ਲਾ। ਠੀਕ ਹੈ।
ਫਿਰ ਉਸ ਤੋਂ ਬਾਅਦ ਜਦੋਂ ਚੱਕਣ ਲੱਗਣਾ ਹੈ ਤਾਂ ਮਾੜੀ ਜਿਹੀ ਵੀਡੀਓ ਕਰ ਦਿਓ।
ਨਹੀਂ ਤਾਂ ਮੇਰੇ ਵਾਲਾ ਵੀ
ਆ ਫੜ ਲਈ ਪੁੱਤ।